ਉਹ ਚੰਗਾ ਕਰਨਾ, ਪਕਾ ਲਾ ਰੋਟੀ ਯਾਰ। ਹੈ ਮੈਂ ਵੀ ਆਉਣਾ, ਮਾੜਾ ਕੰਮ ਹੈ, ਜਾਇਆ ਵਾਂ।
ਬੇ ਮੈਨੂੰ ਪਤਾ ਹੀ ਹੈ ਤੈਨੂੰ ਕਿਹੜਾ ਕੰਮ ਹੈ। ਹੁਣ ਤੇਰੇ ਅੰਦਰ ਮੁਰਦਾਬਾਦ ਹੋਣ ਲੱਗ ਪਿਓ ਨਾ, ਕੰਮੋਂ ਚੰਗਾ ਹੀ ਤੋਰਿਆ ਹੈ ਤੇਰਾ। ਘਰੋਂ ਨਿਕਲ ਜਾਣਾ, ਉੱਥੇ ਜਾ ਕੇ ਦਾਰੂ ਪੀਣ ਬਹਿ ਜਾਣਾ, ਤੇ ਤੂੰ ਘਰੇ ਫੇ- ਬਹਿ ਕੇ ਨਹੀਂ ਪੀਤੀ ਜਾਂਦੀ?
ਘਰੇ ਬਹਿ ਕੇ ਬੰਦਾ ਪੀ ਤਾਂ ਲਵੇ ਕਮਲਗੇ, ਘਰੇ ਇੱਕ ਤਾਂ ਤੁਹਾਡੀ ਕਿਚ ਕਿਚ, ਕਿਵੇਂ ਪੀਊ ਬੰਦਾ? ਨਾਲੇ ਜਿਹੜੀ ਬਾਹਰ ਪੀਣ ਦਾ ਨਜ਼ਾਰਾ ਕੋਈ ਹੋਰ ਹੀ ਆ। ਸੁਣ ਲੈ ਗੱਲ, ਮੇਰਾ ਦੋਸਤ ਨਹੀਂ ਗੇਲਾ?
ਆਹੋ।
ਪਰਸੋਂ ਅਸੀਂ ਦੋਨੇ ਜਾਣੇ ਪੀ ਕੇ ਇੱਥੋਂ, ਕਹਿੰਦਾ ਯਾਰ ਆਪਾਂ ਰੋਟੀ ਹੋਟਲ ਤੇ ਖਾਵਾਂਗੇ। ਸ਼ਹਿਰ ਚ ਵਗ ਗਏ, ਲਈ ਦੇ ਦੇਈ ਦੇ ਬਾਗੇ ਤੇ ਅਦਾਲਤ ਚ ਬਾਗੇ, ਕਿਤੇ ਪਤਾ ਹੀ ਨਹੀਂ ਲੱਗਿਆ। ਜਦੋਂ ਅਦਾਲਤ ਚ ਵਗ ਗਏ, ਉੱਥੇ ਜੱਜ ਨੇ ਕਿਹਾ ਵੀ ਆਰਡਰ, ਆਰਡਰ, ਆਰਡਰ। ਲਾ ਬੋਲਦਾ ਆਰਡਰ ਇੱਥੇ ਨਹੀਂ ਮਿਲਦਾ, ਇੱਧਰ ਟੇ- ਟੇਬਲ ਕੋਲੇ ਆ ਕੇ ਆਰਡਰ ਲੈ ਹੱਥੋਂ। ਉਹਨੇ ਫੇਰ ਆਰਡਰ ਮਾਰਦਾ, ਉਹ ਤਾਂ ਕਹਿੰਦਾ ਬੋਲੋ ਨਾ, ਆਰਡਰ, ਆਰਡਰ, ਆਰਡਰ।
ਹਾਂ
ਉਹ ਕਹਿੰਦਾ ਚੰਗਾ, ਇੱਕ ਮੁਰਗਾ ਤੇ ਦੋ ਕੁਆਟਰ ਭੇਜ ਦੇ ਦਾਰੂ ਦੇ।
ਹਾਂ, ਮੇਰੀ ਗੱਲ ਸੁਣਿਓ।
ਹਾਂ, ਦੱਸ।
ਆ ਕਿਲੋ ਖੰਡ ਫੜ ਲਿਆ ਉਸ।
ਅੱਛਾ।
ਮੇਰਾ ਦੁਕਾਨਦਾਰ ਦਾ ਪੂਰਾ ਸਿਰੇ ਦਾ ਠੱਗ ਹੈ, ਹੋਰ ਨਾ ਕਿਤੇ ਜਿੰਨੇ ਮੰਗੇ ਪੈਸੇ ਉਹਨੇ ਚੱਕ ਕੇ ਫੜਾ ਦੀ।
ਹੋਰ ਕੀ ਕਰਾਂ?
ਉਹ ਤੋਂ ਅੱਧੀ ਦੇ ਕੇ ਆਈ।
ਅੱਛਾ ਅੱਛਾ, ਤੂੰ ਤਾਂ ਯਾਰ ਨਿਰੀ ਗੁਣਾਂ ਦੀ ਗੁਥਲੀ ਐ।
ਅੱਛਾ ਜੀ।
ਗੁਣਾਂ ਨਾਲ ਭਰੀ ਪਈ ਐ, ਇਸੇ ਕਰਕੇ ਤੈਨੂੰ ਮੈਂ ਰੱਖੀ ਬੈਠਾ।
ਹੈਂ?
ਤੂੰ ਤਾਂ ਮੇਰੇ ਸਹੁਰਿਆਂ ਦੀ ਐ, ਤੂੰ ਧੇਲੇ ਦੀ ਤੀਵੀਂ ਨਹੀਂ।
ਹੈਂ? ਕੀ ਗੱਲ ਹੋ ਗਈ ਜੀ, ਐ ਕਹਦਾ ਉਦਾਸ ਜਿਹਾ ਬੈਠਾ?
ਉਹ ਯਾਰ ਕੀ ਦੱਸਾਂ।
ਹਾਂ।
ਇੱਕੋ ਮੇਰਾ ਦੋਸਤ ਨਹੀਂ ਹੈਗਾ ਟੀਟੂ?
ਅੱਛਾ।
ਉਹਦੇ ਘਰ ਵਾਲੀ ਨੇ ਕੱਲ ਨਹਿਰ 'ਚ ਛਾਲ ਮਾਰੀ।
ਨਹੀਂ ਜ਼ਰੂਰ।
ਹਾਂ, ਤੇ ਉਹ ਜਦੋਂ ਨਹਿਰ 'ਚ ਛਾਲ ਮਾਰੀ ਭਾਈ, ਸਾਨੂੰ ਪਤਾ ਲੱਗਿਆ ਤਾਂ ਅਸੀਂ ਭਾਲਣ ਲੱਗੇ ਉਹਨੂੰ।
ਅੱਛਾ।
ਜਿੱਧਰ ਨੂੰ ਪਾਣੀ ਜਾਂਦਾ ਸੀ ਉਧਰ ਮੂਹਰੇ ਜਾ ਕੇ ਭਾਲਣ ਲੱਗੇ।
ਅੱਛਾ।
ਅਸੀਂ ਤਾਂ ਮੂਹਰੇ ਭਾਲੀ ਜਾਈਏ, ਉਹ ਮਾਂ ਦਾ ਪੁੱਤ ਜਿੱਧਰੋਂ ਪਾਣੀ ਆਉਂਦਾ ਸੀ ਪੁੱਠਾ ਉਧਰ ਭਾਲਣ ਭੱਜ ਲਿਆ।
ਉਲਟ ਪਾ ਗਿਆ ਹੈ।
ਹਾਂ, ਅਸੀਂ ਕਿਹਾ ਯਾਰ ਗੱਲ ਕੀ ਹੈ ਇਹ, ਤੂੰ ਮਾਂ ਦੇ ਪੁੱਤ ਇੱਧਰ ਭਾਲੀ ਜਾਂਦਾ, ਪਾਣੀ ਤੇ ਇੱਧਰ ਨੂੰ ਜਾਂਦਾ।
ਹੈਂ?
ਹਾਂ, ਜਿੱਧਰੋਂ ਪਾਣੀ ਆਉਂਦਾ ਤੂੰ ਉੱਧਰ ਭਾਲੀ ਜਾਂਦਾ।
ਅੱਛਾ।
ਉਹ ਕਹਿੰਦਾ ਨਹੀਂ ਨਹੀਂ ਯਾਰ, ਉਹ ਹਮੇਸ਼ਾ ਕੰਮ ਪੁੱਠਾ ਹੀ ਕਰਦੀ ਸੀ, ਵੀ ਜਿੱਧਰੋਂ ਰੋਕਦੇ ਸੀ ਉਹਨੂੰ, ਉਹਨੇ ਉਹੀ ਕੰਮ ਕਰਨਾ ਸੀ ਪੁੱਠਾ, ਤੇ ਉਹ ਤਾਂ ਪੁੱਠੇ ਪਾਸੇ ਹੀ ਗਈ ਹੋਣੀ ਆ, ਮੈਨੂੰ ਪਤਾ ਹੈ।
ਹੈਂ? ਤੇ ਮੇਰੀ ਗੱਲ ਸੁਣ।
ਹਾਂ, ਦੱਸ, ਕੀ ਗੱਲ ਸੁਣਾ ਤੇਰੀ?
ਮੇਰਾ ਨਾ ਚਿੱਤ ਕਈ ਦਿਨਾਂ ਦਾ ਹੋਰ ਹੀ ਹੋ ਰਿਹਾ।
ਅੱਛਾ।
ਤੇ ਕੱਲ ਨੂੰ ਕੁਛ ਹੋ ਗਿਆ ਨਾ, ਤੂੰ ਕੀ ਕਰੇਗਾ?
ਮੈਂ ਕੀ ਕਰਨਾ ਹੈ? ਪਾਗਲ ਹੋ ਜੂ ਤੇਰੇ ਬਿਨਾਂ ਮੈਂ ਤਾਂ।
ਦੂਜਾ ਵਿਆਹ ਤਾਂ ਨਹੀਂ ਕਰਾਉਂਦਾ?
ਯਾਰ ਪਾਗਲ ਦਾ ਕੀ ਪਤਾ ਹੈ, ਪਾਗਲ ਤਾਂ ਕੁਝ ਵੀ ਕਰ ਸਕਦਾ ਹੈ।
ਹੈਂ?
ਵੇ ਕੀ ਗੱਲ ਹੋ ਗਈ, ਕਿਵੇਂ ਮੂੰਹ ਜੇ ਲਟਕਾਈ ਆਉਣਾ ਹੈ? ਤੇ ਸਬਜ਼ੀ ਲੈਣ ਗਿਆ ਸੀ, ਸਬਜ਼ੀ ਕਿੱਥੇ ਐ?
ਖੜ ਜਾ, ਦੱਸਦਾ ਹੈ ਦੱਸਦਾ।
ਕੀ ਗੱਲ ਹੋ ਗਈ?
ਸਬਜ਼ੀ ਦਾ ਲੈਣ ਗਿਆ ਸੀ, ਕਿਸੇ ਨੇ ਬਟੂਆ ਚੋਰੀ ਕਰ ਲਿਆ ਉੱਥੇ।
ਬਟੂਆ ਚੋਰੀ ਕਰ ਰਿਹਾ?
ਹਾਂ, ਜੇ ਮੈਂ ਮੋਬਾਈਲ ਨਾਲ ਪੇਮੈਂਟ ਕਰਨ ਲੱਗਿਆ, ਉਹ ਝੁੱਟ ਮਾਰ ਕੇ ਮੋ- ਮੋਬਾਈਲ ਵੀ ਖੋਹ ਕੇ ਲੈ ਗਿਆ।
ਹਾਂ। ਅੱਛਾ।
ਹੋਰ ਉਹਦੇ ਬਾਅਦ ਮੈਂ ਥਾਣੇ ਵਗ ਗਿਆ, ਮੈਂ ਕਿਹਾ ਰਿਪੋਰਟ ਕਰੇਗੀ।
ਹਾਂ।
ਰਿਪੋਰਟ ਕਰਨ ਗਿਆ, ਉਹਦੇ ਬਾਅਦ ਥਾਣੇ ਦੇ ਬਾਹਰ ਚੋਂ ਕੋਈ ਮੋਟਰਸਾਈਕਲ ਚੱਕ ਕੇ ਲੈ ਗਿਆ।
ਚਲੋ ਪਰਮਾਤਮਾ ਭਲੀ ਕਰੂਗਾ।
ਪਰਮਾਤਮਾ ਕੀ ਭਲੀ ਕਰੂਗਾ। ਉਹਦੇ ਬਾਅਦ ਅਰਦਾਸ ਕਰਨ ਵਾਸਤੇ ਮੰਦਿਰ 'ਚ ਵਗ ਗਿਆ।
ਹਾਂ।
ਮੈਂ ਕਿਹਾ ਚੱਲ ਪਰਮਾਤਮਾ ਮੂਹਰੇ ਅਰਦਾਸ ਕਰੇ ਆਉਂਦੇ ਆ। ਤੇ ਉਦੋਂ ਜਦੋਂ ਮੰਦਿਰ ਚੋਂ ਬਾਹਰ ਨਿਕਲਿਆ ਤਾਂ ਉੱਥੋਂ ਕੋਈ ਚੱਪਲਾਂ ਚੱਕ ਕੇ ਲੈ ਗਿਆ ਬਾਹਰੋਂ। ਮੈਂ ਤਾਂ ਨੰਗੇ ਪੈਰੀਂ ਆਇਆ।
ਹਾਏ ਹਾਏ ਮੇਰੇ ਰੱਬਾ। ਮੇਰੀ ਗੱਲ ਧਿਆਨ ਨਾਲ ਸੁਣ।
ਹਾਂ।
ਮੈਂ ਜਿੱਦਣ ਦੀ ਇਸ ਘਰ ਚ ਆਈ ਆ ਨਾ, ਮੈਨੂੰ ਤੁਸੀਂ ਨੌਕਰਾਨੀ ਬਣਾ ਰੱਖਿਆ।
ਹਾਂ, ਅੱਛਾ।
ਹੁਣ ਮੈਨੂੰ ਤਨਖਾਹ ਚਾਹੀਦੀ ਆ, ਫੇਰ ਕੰਮ ਕਰਾਂਗੀ।
ਅੱਛਾ ਠੀਕ ਆ, ਚੱਲ ਤਨਖਾਹ ਲੈ ਲਈ। ਇੱਕ ਗੱਲ ਹੋਰ ਹੈ, ਜੇ ਸਾਡੇ ਕੰਮ ਪਸੰਦ ਨਾ ਆਇਆ ਤਾਂ ਅਸੀਂ ਨੌਕਰਾਣੀ ਬਦਲਾਂਗੇ।
ਹਾਂ। ਹਾਂ। ਹੈਂ?
ਕੱਲੀ ਕੱਲੀ ਗੱਲ ਇੱਕ ਤਾਂ ਤੀਵੀਂ ਨੂੰ ਦੱਸ ਕੇ ਜਾਣੀ ਪੈਂਦੀ ਹੈ, ਜੇ ਨਾ ਦੱਸੀਏ ਫਿਰ ਕਲੇਸ਼ ਪਾਉਂਦੀਆਂ। ਚੱਲ ਦੱਸ ਹੀ ਦਿੰਦਾ ਮਨਾ, ਮਾਰ ਦੇ ਆਵਾਜ਼। ਨਹੀਂ ਕਰਨਾ ਉਹ ਯਾਰ, ਮੈਂ ਪੈਟਰੋਲ ਪਾ ਲਵਾਂ ਮੋਟਰਸਾਈਕਲ ਤੇ ਆਉਣਾ ਦੋ ਮਿੰਟ 'ਚ, ਚੰਗਾ।
ਵੇ ਖੜ ਜਾ ਖੜ ਜਾ, ਮੈਂ ਵੀ ਚੱਲਦੀ ਹਾਂ ਤੇਰੇ ਨਾਲ।
ਮੈਂ ਵੀ ਚੱਲਦੀ ਆ ਤੇਰੇ ਨਾਲ ਅੱਗੇ, ਜਿੱਥੇ ਜਾਣਾ ਆਖੂ ਮੈਂ ਵੀ ਚੱਲਦੀ ਆ ਤੇਰੇ ਨਾਲ। ਖੇਤ ਜਾਣਾ ਹੈ, ਤਾਂ ਵੀ ਆਖੂ ਚੱਲਦੀ ਆ ਤੇਰੇ ਨਾਲ, ਬਾਜ਼ਾਰ 'ਚ ਜਾਣਾ ਹੈ, ਫੇਰ ਵੀ ਆਖੂ ਚੱਲਦੀ ਆ ਤੇਰੇ ਨਾਲ। ਨਹੀਂ ਹੁਣ ਪੰਪ ਤੇ ਕੀ ਕਰੇਂਗੀ ਤੂੰ?
ਮੈਨੂੰ ਨਹੀਂ ਯਕੀਨ ਤੇਰੇ ਤੇ, ਤੂੰ ਆਹੀ ਬਹਾਨੇ ਘਰ ਦੇਣ ਲਾ ਕੇ ਨਾ ਤੂੰ ਮੈਨੂੰ ਮਿਲਣ ਆਉਂਦਾ ਸੀ।
ਹੈਂ? ਕਿਵੇਂ ਆ ਜੱਗੂ ਕੋਲ ਬੈਠੀ ਹੈਗੀ?
ਨਾ ਬੈਠਾ ਨਾ ਹੋਰ ਕੀ ਕਰਾਂ, ਤੂੰ ਬੇ ਤੋਂ ਓਹਲਾ ਰੱਖਿਆ
ਖਾਣਾ ਉਹਨਾਂ ਰੱਖਿਆ ਤੂੰ? ਮੈਂ
ਵੀ ਤੇਰੀ ਕੋਈ ਸਹੇਲੀ ਵੀ ਐ।
ਮੇਰੀ ਤੇ ਵੀ ਹੈ ਤੇ ਕੋਈ ਉਹਨਾਂ ਨੇ ਰੱਖਿਆ। ਮੈਂ ਤੈਨੂੰ ਮੈਂ ਦੱਸਿਆ ਪਹਿਲਾਂ ਸਾਰਾ ਕੁਛ।
ਕਦੋਂ ਦੱਸਿਆ?
ਮੈਂ ਤੈਨੂੰ ਪੰਜਾਹ ਵਾਰੀ ਦੱਸਿਆ ਸੀ ਯਾਰ, ਤੈਨੂੰ ਕਿਹਾ ਸੀ ਕਿੰਨੇ ਵਾਰੀ ਕਿ ਤੈਨੂੰ ਰਾਣੀ ਵਾਂਗੂ ਰੱਖੂੰ, ਰਾਣੀ ਵਾਂਗੂ ਰੱਖੂੰ, ਤੂੰ ਆਪ ਹੀ ਨੀ ਸਮਝੀ ਮੈਂ ਕਿਹਾ।
ਹੈਂ? ਮੇਰੀ ਗੱਲ ਸੁਣੋ, ਜਦੋਂ ਆਪਾਂ ਕੱਲ ਦਵਾਈ ਲੈਣ ਗਏ ਸੀਗੇ, ਡਾਕਟਰ ਹੌਲੀ ਹੌਲੀ ਕੀ ਗੱਲਾਂ ਕਰੀ ਜਾਂਦਾ ਸੀ?
ਹਾਂ, ਉਹ ਡਾਕਟਰ ਦਾ ਕੀ ਕਹਿੰਦਾ, ਡਾਕਟਰ ਮੇਰੇ ਰਿਪੋਰਟਾਂ ਦੇਖ ਕੇ ਕਹਿੰਦਾ ਕਹਿੰਦਾ ਯਾਰ ਤੈਨੂੰ ਕੋਈ ਬਿਮਾਰੀ ਅੰਦਰੋਂ ਅੰਦਰ ਹੀ ਖਾਈ ਜਾਂਦੀ ਹੈ।
ਅੱਛਾ, ਤੇ ਫਿਰ ਤੂੰ ਵੀ ਹੌਲੀ ਹੌਲੀ ਉਹਦੇ ਕੰਨ ਵਿੱਚ ਕੁਛ ਕਹੀ ਜਾਂਦਾ ਸੀਗਾ।
ਉਹ ਮੈਂ ਕੀ ਆਖਣਾ ਸੀ, ਮੈਂ ਤੁਹਾਨੂੰ ਐਂ ਕਹਿੰਦਾ ਸੀ, ਮੈਂ ਕਿਹਾ ਭਰਾਵਾ ਹੌਲੀ ਬੋਲ, ਫਿਰ ਤਾਂ ਸੁਣ ਨਾ ਲਵੇ, ਬਿਮਾਰੀ ਬਾਹਰ ਹੀ ਬੈਠੀ ਐ।
ਹਾਂ। ਹੈਂ? ਮੈਂ ਕਿਹਾ ਗੱਲ ਸੁਣਦੇ ਜੀ,
ਗੱਲ ਸੁਣ ਦਿਓ ਜੀ, ਇੰਨਾ ਪਿਆਰ ਅੱਗੇ ਤਾਂ ਕਿਤੇ ਆ ਨਹੀਂ, ਅੱਜ ਕਿਵੇਂ ਆ ਗਿਆ? ਹਾਂਜੀ ਦੱਸੋ।
ਬਾਜ਼ਾਰ ਜਾਂਦੇ ਹੋ?
ਹਾਂ।
ਮੈਂ ਤੁਹਾਨੂੰ ਇੱਕ ਗੱਲ ਆਖਾਂ?
ਕਹੋ।
ਜੇ ਤੁਸੀਂ ਮੇਰੇ ਗਲ ਵਾਸਤੇ ਇੱਕ ਸੋਨੇ ਦਾ ਹਾਰ ਬਣਾ ਦਿਓ ਤੇ ਮੈਂ ਤੁਹਾਡੇ ਨਾਲ ਸੱਤ ਜਨਮਾਂ ਤੱਕ ਕਰੂੰਗੀ।
ਅੱਛਾ, ਸੱਤ ਜਨਮਾਂ ਤੱਕ ਸੋਨੇ ਦਾ ਹਾਰ ਅੱਛਾ, ਜੇ ਤੂੰ ਹਾਰ ਦੀ ਗੱਲ ਕਰਦੀ ਐ, ਮੈਂ ਤੇਰੇ ਹੱਥਾਂ ਨੂੰ ਸੋਨੇ ਦੀਆਂ ਚੂੜੀਆਂ ਬਣਾ ਦੂੰ।
ਹੂੰ। ਸੱਚੀ?
ਹੂੰ।
ਚੂੜੀਆਂ?
ਤੇਰੇ ਪੈਰਾਂ ਨੂੰ ਸੋਨੇ ਦੀਆਂ ਝਾਂਜਰਾਂ ਬਣਾ ਦੂੰ।
ਹੈ?
ਹਾਂ, ਪਰ ਇੱਕ ਗੱਲ ਐ।
ਹਾਂ।
ਗੱਲ ਐਸੇ ਜਨਮ 'ਚ ਨਿਬੜਨੀ ਚਾਹੀਦੀ ਐ।
ਨਵੇੜਾ ਨਵੇੜਾ ਤੇ ਕੀ ਗੱਲ ਹੋ ਗਈ? ਬੜਾ ਖੁਸ਼ ਹੋਇਆ ਉਹਨੇ।
ਕੁਛ ਤਾਂ ਹੋਣਾ ਹੀ ਆ।
ਹਾਂ।
ਆਪਾਂ ਅੱਜ ਤੋਂ ਬਾਅਦ ਕਿਸੇ ਦਾ ਰੋਹਬ ਨਹੀਂ ਸਹਿਣਾ।
ਅੱਛਾ।
ਕਿਉਂਕਿ ਵਕੀਲ ਦਾ ਫੋਨ ਆ ਗਿਆ, ਆਪਣੇ ਤਲਾਕ ਦੀ ਡੇਟ ਫਾਈਨਲ ਹੋ ਗਈ।
ਅੱਛਾ, ਆਹ ਤਾਂ ਤੈਨੂੰ ਪਤਾ ਲੱਗ ਗਿਆ।
ਹਾਂ।
ਫੋਨ ਤਾਂ ਮੇਰੇ ਕੋਲ ਵੀ ਆਇਆ ਸੀ, ਉਹ ਵੀ ਸੁਣ।
ਤੇਰੇ ਕੋਲ ਗਿਆ ਸੀ?
ਅੱਜ ਤੋਂ ਬਾਅਦ ਤੇਰੀ ਤਨਖਾਹ ਚੋਂ ਮੈਨੂੰ ਅੱਧੀ ਤਨਖਾਹ ਮੇਰੇ ਖਾਤੇ 'ਚ ਪੈਣੀ ਚਾਹੀਦੀ ਹੈ।
ਹਾਂ। ਅੱਛਾ, ਅੱਧੀ ਤਨਖਾਹ?
ਇਹ 'ਚ ਹੱਸਣ ਵਾਲੀ ਕਿਹੜੀ ਗੱਲ ਹੈ? ਉਹੀ ਹੱਸੀ ਜਾਂਦਾ।
ਹੱਸਣ ਵਾਲੀ ਗੱਲ ਕਿਉਂ ਨਹੀਂ, ਹੱਸਣ ਵਾਲੀ ਗੱਲ ਬਣਦੀ ਆ।
ਲੈ, ਤੇਰੀ ਅੱਧੀ ਤਨਖਾਹ ਮੇਰੇ ਖਾਤੇ 'ਚ ਪਊਗੀ।
ਹਾਂ, ਅੱਧੀ ਤਨਖਾਹ ਤੇਰੇ ਖਾਤੇ 'ਚ ਪਊ ਹੁਣ ਤਾਂ।
ਹਾਂ।
ਹੁਣ ਤਾਂ ਅੱਧੀ ਪਊ।
ਹਾਂ।
ਪਹਿਲਾਂ ਸਾਰੀ ਹੜੱਪ ਕਰ ਜਾਂਦੀ ਸੀ।
ਹੈਂ? ਮੈਂ ਕਿਹਾ ਜੀ, ਥੋੜੇ ਜਿਹੇ ਪੈਸੇ ਦੇ ਦਿਓ, ਮੈਂ ਪੇਕੀ ਜਾਣਾ ਹੈ।
ਨਹੀਂ, ਪੇਕੇ ਨਹੀਂ ਜਾਣਾ ਤੂੰ। ਤੂੰ ਅੱਜ ਮੇਰੇ ਨਾਲ ਮੇਰੇ ਸਹੁਰੇ ਜਾਣਾ।
ਮੈਂ ਤਾਂ ਮਸਾਂ ਸਾਡੇ ਘਰ ਖੁਸ਼ੀ ਦਾ ਟਾਈਮ ਆਇਆ, ਮੈਂ ਤਾਂ ਅੱਜ ਪੇਕੀ ਜਾਣਾ ਹੈ।
ਉਹ ਯਾਰ, ਗੱਲ ਮੰਨੀ ਨਹੀਂ ਤਾਂ ਤੈਨੂੰ ਇੱਕ ਵਾਰੀ ਕਹਿੰਦਾ ਵੀ ਤੂੰ ਪੇਕਾ ਦਾ ਛੱਡ ਖਹਿੜਾ, ਤੂੰ ਅੱਜ ਮੇਰੇ ਨਾਲ ਮੇਰੇ ਸਹੁਰੇ ਜਾਈਂ।
ਅੱਗ ਲੱਗੇ ਮੈਂ ਤੇਰੇ ਸਾਰਿਆਂ ਨੂੰ, ਮੈਂ ਤਾਂ ਅੱਜ ਪੇਕੀ ਜਾਣਾ।
ਓਏ, ਆ ਕਿਹਨੇ ਖਰਾਬ ਕਰਤਾ? ਪੱਟੀ ਮੈਂ ਕਰਤੀ ਮੋਬਾਈਲ ਦੀ।
ਮੈਨੂੰ ਨਹੀਂ ਪਤਾ ਪੁੱਤਾ, ਤੇਰਾ ਮੁੰਡਾ ਚੱਕੀ ਬੈਠਾ ਸੀ, ਇਹਨੇ ਖਰਾਬ ਕਰਤਾ ਹੋਊਗਾ।
ਮੁੰਡਾ ਚੱਕੀ ਬੈਠੇ, ਤੂੰ ਨਾ ਘੱਟ ਧਿਆਨ ਰੱਖੀ ਕਿਸੇ ਚੀਜ਼ ਦਾ।
ਮੈਂ ਕਿੱਧਰ ਕਿੱਧਰ ਧਿਆਨ ਰੱਖਾਂ?
ਤੈਂ ਖਰਾਬ ਕੀਤਾ ਹੋਇਆ ਇਹ?
ਮੈਂ ਫੋਨ ਹੀ ਖਰਾਬ ਕੀਤਾ, ਤੁਹਾਡੀ ਮਾੜੀ ਗੱਲ ਆ। ਜੇ ਮੋਬਾਈਲ ਖਰਾਬ ਹੋਏ ਤਾਂ ਜਵਾਕ ਜ਼ਿੰਮੇਵਾਰ, ਜੇ ਜਵਾਕ ਖਰਾਬ ਹੋਏ ਮੋਬਾਈਲ ਜ਼ਿੰਮੇਵਾਰ।
ਹੈਂ?
ਮੇਰੀ ਗੱਲ ਧਿਆਨ ਨਾਲ ਸੁਣ ਲੈ।
ਕੀ?
ਆਹ ਡਰਾਮੇ ਜਿਹੇ ਛੱਡ ਹੁਣ, ਬਹਾਨੇ ਨਾ ਲਾ, ਮੈਨੂੰ ਸਿੱਧਾ ਹੋ ਕੇ ਪੇਕੀ ਛੱਡਿਆ।
ਹਾਂ। ਕੀ ਛੱਡਿਆ? ਉਹ ਮੈਂ ਨਹੀਂ ਆਉਂਦਾ ਜੀ, ਆਪੇ ਵਗ ਜਾ।
ਜਾਂਦਾ ਕਿਉਂ ਨਹੀਂ? ਮੇਰੇ ਮਾਪੇ ਨੇ ਤੇਰਾ ਕੀ ਵਿਗਾੜਿਆ? ਤੈਨੂੰ ਲੱਖਾਂ ਦੀ ਕੁੜੀ ਦੇਤੀ।
ਲੱਖਾਂ ਦੀ ਕੁੜੀ ਦਿੱਤੀ, ਹੁਣ ਐ ਪੁੱਛ ਵੀ ਵਾਪਸ ਕਿੰਨੇ ਰੱਖਣਗੇ।
ਹੈਂ?
ਉਹ ਕੀ ਫੋਨ ਤੇ ਮੱਥਾ ਜਿਹਾ ਮਾਰੀ ਨੇ, ਘੰਟਾ ਹੋ ਗਿਆ ਤੈਨੂੰ।
ਆ ਦੇਖਿਓ ਜੀ, ਮੈਂ ਫੇਸ ਲੌਕ ਲਾਇਆ ਸੀ, ਇਹ ਖੁੱਲਦਾ ਹੀ ਨਹੀਂਗਾ।
ਫੇਸ ਲੌਕ ਲਾਇਆ ਸੀ?
ਹਾਂ।
ਅੱਛਾ, ਜਦੋਂ ਫੇਸ ਲੌਕ ਲਾਇਆ ਤੂੰ, ਉਦੋਂ ਮੇਕਅਪ ਕੀਤਾ ਇਸ ਤਰ੍ਹਾਂ?
ਹਾਂ।
ਤਾਂ ਹੀ ਉਹ ਚੜੇਲੇ ਤੈਨੂੰ ਪਛਾਣਦਾ ਨਹੀਂ ਇਹ, ਪਹਿਲਾਂ ਮੇਕਅਪ ਕਰਕੇ ਆ।
ਚਲੋ ਫਿਰ ਦਫਾ ਹੋ।
ਆਹਾ।
ਕੀ ਗੱਲ, ਬੜੀ ਬਿਜੀ ਹੋਈ ਬੈਠੇ ਫੋਨ 'ਚ ਕਿਹਦੇ ਨਾਲ ਗੱਲਾਂ ਮਾਰੀਆਂ ਨਹੀਂ ਹੈ?
ਆਦੀ ਸਹੇਲੀ ਨਾਲ ਕਰਦੀ ਸੀ ਗੱਲਾਂ, ਰਾਏ ਜੀ ਕਰੀ ਜਾਂਦੀ ਸੀ ਵੀ ਘਰੇ ਵੀ ਵਿਹਲੀਆਂ ਅਸੀਂ, ਕੋਈ ਕੰਮ ਧੰਦਾ ਕਰ ਲਈਏ, ਸਾਰਾ ਦਿਨ ਵਿਹਲੀਆਂ ਰਹਿੰਦੀਆਂ।
ਕਿਉਂ? ਕਾਹਦੀ? ਹਾਂ, ਅੱਛਾ, ਕੰਮ ਧੰਦੇ ਨੂੰ ਹੁਣ ਤੁਸੀਂ ਜੇਬਾਂ ਕੱਟਣ ਲੱਗ ਗਏ ਲੋਕਾਂ ਦੀਆਂ।
ਤੂੰ ਕੰਮ ਕਰ ਆਪਦਾ।
ਹੋਰ ਕੀ ਹੈ, ਕੰਮ ਕਰੇਂਗੀ ਤੂੰ? ਲੈ ਚੱਲ ਐਂ ਕਰ, ਇੱਕ ਕੰਮ ਤੇਰੇ ਵਾਸਤੇ ਮੇਰੇ ਕੋਲ ਹੈਗਾ, ਜੇ ਕਰ ਲੇਂਗੀ ਤਾਂ।
ਹਾਂ। ਦੱਸ। ਦੱਸ ਦੱਸ।
ਪਰ ਤੇਥੋਂ ਹੋਣਾ ਨਹੀਂ।
ਕਿਉਂ ਖਤ ਨਹੀਂ ਹੋਣਾ?
ਹਾਂ, ਜੇ ਕਰ ਲੇਂਗੀ ਮੈਂ ਤੈਨੂੰ ਸੌ ਰੁਪਇਆ ਰੋਜ਼ ਦਾ ਦਿਆ ਕਰੂੰ, ਤਿੰਨ ਹਜ਼ਾਰ ਰੁਪਇਆ ਮਹੀਨੇ ਦਾ ਹੋ ਗਿਆ।
ਦੱਸ ਤਾਂ ਸਹੀ।
ਆ ਦੱਸ ਤਾਂ ਤੂੰ, ਪਰ ਮੈਨੂੰ ਤਾਂ ਲੱਗਦਾ ਵੀ ਕਰ ਲੇਂਗੀ ਯਾਰ।
ਦੱਸੇਗਾ ਤਾਂ ਹੀ ਫਿਰ।
ਚੱਲ ਦੱਸ ਦੇ ਨਾਲ ਸੁਣ ਲਾ, ਕੰਮ ਇਹ ਹੈ, ਸਾਰੇ ਦਿਨ ਦੇ ਵਿੱਚ ਤੈਂ ਬਸ ਤਿੰਨ ਚਾਰ ਘੰਟੇ ਆਪਣੀ ਜ਼ੁਬਾਨ ਬੰਦ ਰੱਖਣੀ ਹੈ।
ਹੂੰ। ਮੈਂ ਮੁੱਕੀ ਮਾਰੂ, ਆਦਾ ਮੂੰਹ ਬੰਦ ਕਰ ਲੈ। ਆ ਕੰਮ ਚ ਕੰਮ ਹੈ?
ਲੈ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਕੰਮ ਤਾਂ ਹੋਣਾ ਹੀ ਨਹੀਂ।
ਹੈਂ? ਜੇ ਐਂ ਚੱਲਦਾ ਰਿਹਾ ਨਾ, ਕਿਤੇ ਨਾ ਕਿਤੇ ਮੈਂ ਹੀ ਮਰ ਜੂੰਗੀ।
ਕੀ ਯਾਰ, ਰੋਜ਼ ਮਰਜੂ ਮਰਜੂ ਕਰੀ ਜਾਂਦੀ ਹੈ, ਗੱਲ ਹੈ ਕੋਈ ਇਹ? ਕਿਤੇ ਮੇਰੇ ਬਾਰੇ ਵੀ ਸੋਚਿਆ?
ਕੀ ਸੋਚਿਆ ਤੇਰੇ ਬਾਰੇ?
ਹੋਰ ਕਿੰਨਾ ਬੁਰਾ ਲੱਗਦਾ ਯਾਰ, ਬੰਦਾ ਗੱਲ ਕਹਿ ਦੇ ਕਰੇ ਵੀ ਨਾ। ਰੋਜ਼ ਕਹਿ ਦਿੰਦੇ ਆ ਮਰਜੂ ਮਰਜੂ, ਮਰਦੀ ਹੈ ਨਹੀਂ।
ਹੈਂ? ਤੁਸੀਂ ਮੁੜ ਵੀ ਆਏ, ਪਾਣੀ ਲਾਉਣ ਗਏ ਸੀਗੇ?
ਉਹ ਯਾਰ ਗਿਆ ਤਾਂ ਪਾਣੀ ਲਾਉਣੀ ਸੀ, ਮੇਰੇ ਤਾਂ ਖੇਤ ਲੜਾਈ ਹੋ ਗਈ ਪਾਣੀ ਪਿੱਛੇ।
ਲੜਾਈ ਹੋ ਗਈ?
ਹਾਂ, ਜਦੋਂ ਲੜਾਈ ਹੋ ਗਈ ਮੈਂ ਤਾਂ ਫਿਰ ਕਹੀ ਚੱਕ ਲਈ।
ਫੇਰ ਕੀ ਹੋਇਆ?
ਹੋਣਾ ਕੀ ਸੀ, ਮੋਢੇ ਧਰ ਕੇ ਘਰ ਨੂੰ ਆ ਗਿਆ ਮੈਂ।
ਹਾਂ।
ਮੈਂ ਕਿਹਾ ਅਗਲੇ ਭਿਉਂ ਭਿਉਂ ਕੁੱਟਣਗੇ।
ਹਾਂ।
ਉਹ ਯਾਰ ਕਿਹਨੇ ਖਰਾਬ ਕਰਤਾ ਪੱਟੀ ਮੇਸ ਕਰਤੀ ਮੋਬਾਈਲ ਦੀ?
ਮੈਨੂੰ ਨਹੀਂ ਪਤਾ ਪੁੱਤਾ, ਤੇਰਾ ਮੁੰਡਾ ਚੱਕੀ ਬੈਠਾ ਸੀ, ਇਹਨੇ ਖਰਾਬ ਕਰਤਾ ਹੋਊਗਾ।
ਮੁੰਡਾ ਚੱਕੀ ਬੜੇ, ਤੂੰ ਨਾ ਕਰ ਧਿਆਨ ਰੱਖੀ ਕਿਸੇ ਚੀਜ਼ ਦਾ।
ਮੈਂ ਕਿੱਧਰ ਕਿੱਧਰ ਧਿਆਨ ਰੱਖਾਂ?
ਤੈਂ ਖਰਾਬ ਕੀਤਾ ਹੋਇਆ ਇਹ?
ਮੈਂ ਫੋਨ ਹੀ ਖਰਾਬ ਕੀਤਾ, ਤੁਹਾਡੀ ਮਾੜੀ ਗੱਲ ਆ। ਜੇ ਮੋਬਾਈਲ ਖਰਾਬ ਹੋਏ ਤਾਂ ਜਵਾਕ ਜ਼ਿੰਮੇਵਾਰ, ਜੇ ਜਵਾਕ ਖਰਾਬ ਹੋਏ ਮੋਬਾਈਲ ਜ਼ਿੰਮੇਵਾਰ।
ਹੈਂ?
ਮੈਂ ਕਿਹਾ ਗੱਲ ਸੁਣਦੇ ਜੀ।
ਗੱਲ ਸੁਣ ਦਿਓ ਜੀ, ਇੰਨਾ ਪਿਆਰ ਅੱਗੇ ਤਾਂ ਕਿਤੇ ਆ ਨਹੀਂ, ਅੱਜ ਕਿਵੇਂ ਆ ਗਿਆ? ਹਾਂਜੀ ਦੱਸੋ।
ਬਾਜ਼ਾਰ ਜਾਂਦੇ ਹੋ?
ਹਾਂ।
ਮੈਂ ਤੁਹਾਨੂੰ ਇੱਕ ਗੱਲ ਆਖਾਂ?
ਕਹੋ।
ਜੇ ਤੁਸੀਂ ਮੇਰੇ ਗਲ ਵਾਸਤੇ ਇੱਕ ਸੋਨੇ ਦਾ ਹਾਰ ਬਣਾ ਦਿਓ ਤੇ ਮੈਂ ਤੁਹਾਡੇ ਨਾਲ ਸੱਤ ਜਨਮਾਂ ਤੱਕ ਕਰੂੰਗੀ।
ਅੱਛਾ, ਸੱਤ ਜਨਮਾਂ ਤੱਕ ਸੋਨੇ ਦਾ ਹਾਰ। ਅੱਛਾ, ਜੇ ਤੂੰ ਹਾਰ ਦੀ ਗੱਲ ਕਰਦੀ ਐ, ਮੈਂ ਤੇਰੇ ਹੱਥਾਂ ਨੂੰ ਸੋਨੇ ਦੀਆਂ ਚੂੜੀਆਂ ਬਣਾ ਦੂੰ।
ਹੂੰ। ਸੱਚੀ?
ਹੂੰ, ਤੇਰੇ ਪੈਰਾਂ ਨੂੰ ਸੋਨੇ ਦੀਆਂ ਝਾਂਜਰਾਂ ਬਣਾ ਦੂੰ।
ਚੂੜੀਆਂ? ਹੈ?
ਹਾਂ, ਪਰ ਇੱਕ ਗੱਲ ਐ, ਗੱਲ ਐਸੇ ਜਨਮ 'ਚ ਨਿਬੜਨੀ ਚਾਹੀਦੀ ਐ।
ਹਾਂ। ਨਵੇੜਾ ਨਵੇੜਾ।
ਵੇ ਕੀ ਗੱਲ ਹੋ ਗਈ, ਕਿਵੇਂ ਮੂੰਹ ਜੇ ਲਟਕਾਈ ਆਉਣਾ ਹੈ? ਤੇ ਸਬਜ਼ੀ ਲੈਣ ਗਿਆ ਸੀ, ਸਬਜ਼ੀ ਕਿੱਥੇ ਐ?
ਖੜ ਜਾ, ਦੱਸਦਾ ਹੈ ਦੱਸਦਾ।
ਕੀ ਗੱਲ ਹੋ ਗਈ?
ਸਬਜ਼ੀ ਦਾ ਲੈਣ ਗਿਆ ਸੀ, ਕਿਸੇ ਨੇ ਬਟੂਆ ਚੋਰੀ ਕਰ ਲਿਆ ਉੱਥੇ।
ਬਟੂਆ ਚੋਰੀ ਕਰ ਰਿਹਾ?
ਹਾਂ, ਜੇ ਮੈਂ ਮੋਬਾਈਲ ਨਾਲ ਪੇਮੈਂਟ ਕਰਨ ਲੱਗਿਆ, ਕੁਝ ਘੁੱਟ ਮਾਰ ਕੇ ਮੋ- ਮੋਬਾਈਲ ਵੀ ਖੋਹ ਕੇ ਲੈ ਗਿਆ।
ਹਾਂ। ਅੱਛਾ।
ਹੋਰ ਉਹ ਤੋਂ ਬਾਅਦ ਮੈਂ ਥਾਣੇ ਵਗ ਗਿਆ, ਮੈਂ ਕਿਹਾ ਰਿਪੋਰਟ ਕਰੇਗੀ।
ਹਾਂ।
ਰਿਪੋਰਟ ਕਰਨ ਗਿਆ, ਉਹ ਤੋਂ ਬਾਅਦ ਥਾਣੇ ਦੇ ਬਾਹਰ ਚੋਂ ਕੋਈ ਮੋਟਰਸਾਈਕਲ ਚੱਕ ਕੇ ਲੈ ਗਿਆ।
ਚਲੋ ਪਰਮਾਤਮਾ ਭਲੀ ਕਰੂਗਾ।
ਪਰਮਾਤਮਾ ਕੀ ਭਲੀ ਕਰੂਗਾ। ਉਹ ਤੋਂ ਬਾਅਦ ਅਰਦਾਸ ਕਰਨ ਵਾਸਤੇ ਮੰਦਿਰ 'ਚ ਵਗ ਗਿਆ।
ਹਾਂ।
ਮੈਂ ਕਿਹਾ ਚੱਲ ਪਰਮਾਤਮਾ ਮੂਹਰੇ ਅਰਦਾਸ ਕਰੇ ਆਉਂਦੇ ਆ। ਤੇ ਉਦੋਂ ਜਦੋਂ ਮੰਦਿਰ ਚੋਂ ਬਾਹਰ ਨਿਕਲਿਆ ਤਾਂ ਉੱਤੋਂ ਕੋਈ ਚੱਪਲਾਂ ਚੱਕ ਕੇ ਲੈ ਗਿਆ ਬਾਹਰੋਂ। ਮੈਂ ਤਾਂ ਨੰਗੇ ਪੈਰੀਂ ਆਇਆ।
ਹਾਏ ਹਾਏ ਮੇਰੇ ਰੱਬਾ। ਮੇਰੀ ਗੱਲ ਧਿਆਨ ਨਾਲ ਸੁਣ।
ਹਾਂ।
ਮੈਂ ਜਿੱਦਣ ਦੀ ਇਸ ਘਰ ਚ ਆਈ ਆ ਨਾ, ਮੈਨੂੰ ਤੁਸੀਂ ਨੌਕਰਾਨੀ ਬਣਾ ਰੱਖਿਆ।
ਹਾਂ, ਅੱਛਾ।
ਹੁਣ ਮੈਨੂੰ ਤਨਖਾਹ ਚਾਹੀਦੀ ਆ, ਫੇਰ ਕੰਮ ਕਰਾਂਗੀ।
ਅੱਛਾ ਠੀਕ ਆ, ਚੱਲ ਤਨਖਾਹ ਲੈ ਲਈ। ਇੱਕ ਗੱਲ ਹੋਰ ਹੈ, ਜੇ ਸਾਡੇ ਕੰਮ ਪਸੰਦ ਨਾ ਆਇਆ ਤਾਂ ਅਸੀਂ ਨੌਕਰਾਣੀ ਬਦਲਾਂਗੇ।
ਹਾਂ। ਹਾਂ। ਹੈਂ?
ਉਹ ਕਿੰਨਾ ਲਿਆਇਆ ਠੰਡਾ ਪਾਣੀ ਦੇ ਦੋ ਪੈਗ ਲਾਈਏ, ਥ- ਥੱਕੇ ਪਏ।
ਪਰ ਤੈਨੂੰ ਮੈਂ ਕਿੰਨਾ ਸਮਝਾਇਆ ਨਾ ਪੀਆ ਕਰਨੀ।
ਉਹ ਜਰਾ ਮੈਂ ਕੰਨ ਕੋਲੇ ਸੁਣਾ ਪਾਇਆ ਕਰੋ, ਬੰਦਾ ਪੰਜ ਛੇ ਸੌ ਰੁਪਏ ਲਾ ਕੇ ਬੋਤਲ ਲੈ ਕੇ ਆਉਂਦਾ ਹੈ, ਪੀਣ ਦਾ ਮੂਡ ਬਣਾਉਂਦਾ, ਤੁਸੀਂ ਮੂਡ ਖਰਾਬ ਕਰ ਦਿੰਦੇ ਹੋ। ਨਾਲੇ ਮੈਂ ਕਦੇ ਨਹੀਂ ਪੀਣੀ, ਇੱਕ ਬੰਦਾ ਹੋਰ ਆਉਂਦਾ ਹੈ।
ਹਾਂ। ਆਉਂਦੇ ਕਿਹੜਾ ਹੁੰਦਾ, ਮਾਰ ਕੇ ਲੱਤਾਂ ਵੱਢੂ ਉਹਦੀਆਂ ਮੈਂ।
ਫੜਦੀ ਲੱਤਾਂ ਤੇਰਾ ਭਾਈ ਆਉਂਦਾ।
ਸੱਚੀ ਤੇਰਾ ਭਾਈ ਆਉਂਦਾ?
ਹਾਂ ਆਹੋ,
ਫਿਰ ਐਂ ਕਰਦਾ ਮੈਂ ਚਿਕਨ ਚੁਕਨ ਬਣਾ ਲੈਂਦੀ ਅੱਜ, ਰੁੱਖੀ ਵੀ ਚੰਗੀ ਨੀ ਲੱਗਦੀ।
ਕੋਈ ਨਹੀਂ, ਇੱਕ ਬਣਾ ਲਾਂਗੇ ਤੂੰ ਵੱਡੇ ਵੱਡੇ ਕੱਖ ਤੇ ਮੈਂ ਲੋਕਾਂ ਦੇ ਘੁੱਟੀ ਹੁੰਦਾ ਪਹਿਲਾਂ ਚੰਗਾ।
ਹਾਂ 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 ਹਾਂ।
ਨਾਲੇ ਆਏਗਾ ਠੰਡ 'ਚ ਹੀ ਆ।
ਅੱਛਾ।
ਮੈਨੂੰ ਗਲਾਸ ਫਰੂ ਜਾਂ ਫੜਾ ਜਾ ਤੇ ਮੈਂ ਦੋ ਕੁ ਪੈਗ ਲਾ ਲਾਂ, ਹੋ ਸਕਦਾ ਲੇਟ ਹੋ ਜਾਓ।
ਲਾ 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 ਲਾ।
ਦੇਖਿਆ ਕਿਵੇਂ ਪੇਕਿਆਂ ਦੇ ਨਾਂ ਤੇ ਖੁਸ਼ ਹੋ ਜਾਂਦੇ ਤੀਵੀਆਂ ਨਾ। ਪਹਿਲਾਂ ਸੂਟ ਵਾਲੀ ਕੁੱਤੀ ਉਹ ਮਗਰ ਪੈ ਗਈ ਮੇਰੇ ਭਾਈ ਦੇ ਨਾਂ ਤੇ ਖੁਸ਼ ਹੋ ਗਈ, ਕਹਿੰਦੀ ਚਿਕਨ ਬਣਾ ਲਾ। ਕਿਹੜਾ ਇਹਦੇ ਭਾਈ ਨੇ ਆਉਣਾ ਹੈ? ਆਪਾਂ ਤਾਂ ਬਸ ਪੀਣ ਦਾ ਬਹਾਨਾ ਚਾਹੀਦਾ, ਇਹਦੇ ਬਹਾਨਾ ਪੀ ਲਾਂਗੇ ਯਾਰ, ਭੁਰਜੀ ਭਾਜੀ ਖਾ ਲਾਂਗੇ ਤੂੰ।
ਤੇ ਕੀ ਗੱਲ ਹੋ ਗਈ, ਬੜਾ ਖੁਸ਼ ਹੋਇਆ ਉਹਨੇ?
ਖੁਸ਼ ਤਾਂ ਹੋਣਾ ਹੀ ਆ।
ਹਾਂ।
ਆਪਾਂ ਅੱਜ ਤੋਂ ਬਾਅਦ ਕਿਸੇ ਦਾ ਰੋਹਬ ਨਹੀਂ ਸਹਿਣਾ,
ਅੱਛਾ।
ਕਿਉਂਕਿ ਵਕੀਲ ਦਾ ਫੋਨ ਆ ਗਿਆ, ਆਪਣੇ ਤਲਾਕ ਦੀ ਡੇਟ ਫਾਈਨਲ ਹੋ ਗਈ।
ਅੱਛਾ, ਆਹ ਤਾਂ ਤੈਨੂੰ ਪਤਾ ਲੱਗ ਗਿਆ।
ਹਾਂ,
ਫੋਨ ਤਾਂ ਮੇਰੇ ਕੋਲ ਵੀ ਆਇਆ ਸੀ, ਉਹ ਵੀ ਸੁਣ।
ਤੇਰੇ ਕੋਲ ਗਿਆ ਸੀ?
ਅੱਜ ਤੋਂ ਬਾਅਦ ਤੇਰੀ ਤਨਖਾਹ ਚੋਂ ਮੈਨੂੰ ਅੱਧੀ ਤਨਖਾਹ ਮੇਰੇ ਖਾਤੇ 'ਚ ਪੈਣੀ ਚਾਹੀਦੀ ਹੈ।
ਹਾਂ। ਅੱਛਾ, ਅੱਧੀ ਤਨਖਾਹ।
ਇਹ 'ਚ ਹੱਸਣ ਵਾਲੀ ਕਿਹੜੀ ਗੱਲ ਹੈ, ਉਹੀ ਹੱਸੀ ਜਾਂਦਾ।
ਹੱਸਣ ਵਾਲੀ ਗੱਲ ਕਿਉਂ ਨਹੀਂ, ਹੱਸਣ ਵਾਲੀ ਗੱਲ ਬਣਦੀ ਆ।
ਲੈ, ਤੇਰੀ ਅੱਧੀ ਤਨਖਾਹ ਮੇਰੇ ਖਾਤੇ 'ਚ ਪਊਗੀ।
ਹਾਂ, ਅੱਧੀ ਤਨਖਾਹ ਤੇਰੇ ਖਾਤੇ 'ਚ ਪਊ ਹੁਣ ਤਾਂ ਨਾ, ਹੁਣ ਤਾਂ ਅੱਧੀ ਪਊ, ਪਹਿਲਾਂ ਸਾਰੀ ਹੜੱਪ ਕਰ ਜਾਂਦੀ ਸੀ।
ਹਾਂ। ਹਾਂ। ਹੈਂ?
ਹੂੰ ਬੱਚੇ ਓਏ ਕੋਨੇ ਮੋਨੇ ਕੀ ਕਰਦੇ ਬੱਚੇ? ਇਧਰ ਆਓ, ਇਹਨਾਂ ਆ ਜਾ। ਆ ਜੁੰਡੇ ਕਿੱਡੇ ਕਿੱਡੇ ਵਧਾਏ ਆ, ਕਟਾਉਣ ਵਾਲੇ ਹੋਏ ਪਏ ਨੇ, ਰੋਜ਼ ਡਿਊਟੀ ਕਰ ਲੈਂਦੇ।
ਨਾ ਤੂੰ ਇੱਥੇ ਬੈਠਾ ਕੀ ਕਰਦਾ ਜਵਾਕਾਂ 'ਚ? ਅੰਦਰ ਚੱਲ, ਕੱਪੜੇ ਧੋਣ ਵਾਲੇ ਪਏ।
ਧੋ ਲੈਣੇ ਕੱਪੜੇ, ਸਰਫ ਲਿਆਉਣ ਵਾਲੀ ਪਈ ਆ, ਸਰਫ ਲੈ ਕੇ ਆਉਣਾ ਮੈਂ। ਮੀਂਹ ਪਈ ਜਾਂਦਾ, ਇਹਨੂੰ ਕੱਪੜੇ ਧੋਣ ਦੀ ਹੋਈ ਪਈ ਹੈ। ਉਹੀ ਗੱਲ ਆ ਨਾ, ਕਹਿੰਦੇ ਪਿੰਡ ਉਜੜਿਆ ਜਾਵੇ ਕਮਲੀ ਨੂੰ ਕੱਤਣ ਲਈ। ਦੱਸ ਕੀ ਕਰੀਏ? ਐਦੋਂ ਪਹਿਲਾਂ ਮੈਂ ਦਸ ਦਸ ਬੰਦਿਆਂ ਦੀਆਂ ਆਵਾਜ਼ਾਂ ਕੱਢ ਲੈਂਦਾ ਸੀ ਮਿੱਤਰੋ। ਜਿੱਦਾਂ ਮੇਰਾ ਆਹ ਮੇਰਾ ਵਿਆਹ ਹੋਇਆ, ਮੈਥੋਂ ਆਪ ਦੀ ਵੀ ਨਿਕਲਦੀ ਹੁਣ। ਆ ਸਰਫ ਨਾਲੋਂ ਵੱਧ ਝੱਗ ਮੇਰੇ ਮੂੰਹ 'ਚ ਵੜ ਜਾਂਦੀ ਹੈ ਇਹਦੇ ਨਾਲ ਗੱਲ ਕਰਦੇ।
ਵੇ ਆ ਜਾ ਹੁਣ।
ਮਾਰੂਗੀ ਹੁਣ। ਆਉਣਾ ਆ ਗਿਆ, ਬਸ ਆ ਗਿਆ। ਉਹ ਕਹਿੰਦਾ ਉਹ ਹਮ, ਅੱਜ ਖਾਣ ਨੂੰ ਕੀ ਹੈ ਯਾਰ?
ਜ਼ਹਿਰ ਹੈ।
ਜ਼ਹਿਰ ਹੈ?
ਹਾਂ।
ਅੱਛਾ ਯਾਰ, ਚਲ ਆਏਂ ਕਰੀ, ਮੈਂ ਤਾਂ ਜਾਣਾ ਬਾਹਰ, ਕੰਮ ਹੈ ਮੈਨੂੰ, ਹੋ ਸਕਦਾ ਉੱਥੇ ਮੈਂ ਲੇਟ ਹੋ ਜਾ, ਤੇ ਤੂੰ ਖਾ ਕੇ ਸੌਂ ਜਾਏਗਾ।
ਹੂੰ। ਹੈਂ? ਵੇ ਮੇਰੀ ਗੱਲ ਸੁਣ, ਮੈਨੂੰ ਇਹ ਦੱਸ ਰੋਟੀਆਂ ਕਿੰਨੀਆਂ ਖਾਏਗਾ?
ਹਾਂ,
ਮੈਂ ਉਨੀਆਂ ਪਕਾਉਂਗੀ, ਮੈਨੂੰ ਹੋਰ ਵੀ ਕੰਮ ਬਥੇਰੇ ਨੇ।
ਰੋਟੀਆਂ ਹੁਣ ਗਿਣ ਕੇ ਪਕਾਈਏ ਭਲਾ? ਕੰਮ ਦੱਸ ਤੈਨੂੰ ਕਿ ਦੋ ਮਿੰਟ 'ਚ ਰੋਟੀਆਂ ਪਕਾ ਕੇ ਵੇਹਲੀ ਟੀਵੀ ਦੇਖਣਾ ਮਗਰ, ਹੋਰ ਕੀ ਕਰਨਾ ਸੀ?
ਬੇ ਤੇਰੇ ਦੇ ਭਾ ਦੇ ਕੰਮ ਸੌਖਾ ਹੈ? ਤੂੰ ਸਾਡੇ ਕੰਮ ਨੂੰ ਕੰਮ ਹੀ ਨਹੀਂ ਜਾਣਦਾ। ਰੋਟੀਆਂ ਕਿਹੜੇ ਪਕਾਉਣੀਆਂ ਸੌਖੀਆਂ? ਆ ਜਾ ਪਕਾ ਕੇ ਦਿਖਾ, ਤੈਨੂੰ ਪਤਾ ਲੱਗੂ ਕਿਵੇਂ ਪਕਾਈ ਦੀਆਂ।
ਹੂੰ
ਆ ਬੈਠ, ਪਕਾ। ਹਾਂ, ਪਕਾਉਂਦਾ ਨਹੀਂ? ਨਾਲੇ ਮੇਰੀ ਸ- ਗੱਲ ਸੁਣ, ਰੋਟੀ ਗੋਲ ਹੋਣੀ ਚਾਹੀਦੀ ਹੈ, ਡਿੰਗੀ ਟੇਢੀ ਨਹੀਂ ਹੋਣੀ ਚਾਹੀਦੀ। ਜੇ ਮਾਰ ਕੇ ਭੁੰਗੜੀ ਢੂਆ ਬਣ ਦੂੰ।
ਕਰਨਾ ਗੱਲ ਸੁਣ ਯਾਰ,
ਹਾਂ ਦੱਸ ਕੇ ਬੋਲ ਮਾਰਿਆ ਸੀ।
ਮੈਂ ਤੈਨੂੰ ਮੈਂ ਤੈਨੂੰ ਗੱਲ ਪੁੱਛਦਾ, ਡਰਾ ਨਾ ਐਵੇਂ।
ਹਾਂ ਦੱਸ।
ਗੱਲ ਸੁਣ, ਸਬਜ਼ੀ ਬਣਾਉਣ ਵੀ ਸਿਖਾਤਾ ਮੈਨੂੰ ਤਾਂ, ਰੋਟੀ ਪਕਾਉਣ ਵੀ ਸਿਖਾਤਾ।
ਹਾਂ। ਆਹੋ।
ਹੁਣ ਮੈਂ ਭਾਂਡੇ ਭੁੰਡੇ ਵੀ ਮਾਂਜ ਲੈਂਦਾ, ਕੱਪੜੇ ਵੀ ਧੋ ਲੈਂਦਾ, ਇੱਥੇ ਤੱਕ ਝਾੜੂ ਪੋਚਾ ਵੀ ਕਰ ਲੈਂਦਾ ਆਪ।
ਵਧੀਆ। ਹੂੰ। ਹੂੰ।
ਤੇ ਕੰਮ ਤਾਂ ਕਰਦਾ ਰਿਹਾ ਨਹੀਂ ਕੋਈ, ਹੈ ਨਾ?
ਨਾ।
ਸਾਰੇ ਕੰਮ ਮੈਂ ਕਰ ਲੈਂਦਾ ਤੇ ਤੇਰਾ ਇੱਥੇ ਕੰਮ ਹੈ।
ਹੂੰ।
ਤੂੰ ਹੁਣ ਮੇਰਾ ਖਹਿੜਾ ਕਿਉਂ ਨਹੀਂ ਛੱਡਦੀ? ਜਾਂਦੀ ਕਿਉਂ ਨਹੀਂ? ਤਾਂ ਜਾ ਇੱਥੋਂ।
ਨਾ, ਆਹੀ ਕੁਛ ਕਹਿਣਾ, ਆਹੀ ਕੁਛ ਕਹਿਣਾ ਮੈਨੂੰ।